ਇੱਕ ਮਿੰਟ।
ਜੈਕਾਰਾ ਲਾ ਦਿਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿੰਡ ਸੌੜੀਆਂ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਤੇ ਮਹਾਂਪੁਰਸ਼ਾਂ ਦਾ, ਸੰਤ ਬਾਬਾ ਲੱਖਾ ਸਿੰਘ, ਬਾ- ਸੰਤ ਬਾਬਾ ਸਤਨਾਮ ਸਿੰਘ, ਸੰਤ ਬਾਬਾ ਕੁਲਦੀਪ ਕੁਲਬੀਰ ਸਿੰਘ, ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਨ- ਗ- ਗ- ਅਮ, ਨਹੀਂ ਆਪਣਾ ਇੱਕ ਦਰਬਾਰ ਬਾਬਾ ਦਿਲਬਾਗ ਸਿੰਘ, ਇਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਨਾਲ ਰਲ ਕੇ ਸਾਰਿਆਂ ਨੇ ਸਰਬਸੰਮਤੀ ਕਰਾਈ ਆ ਤੇ ਸਰਬਸੰਮਤੀ ਕਰਕੇ ਅਸੀਂ ਸਾਰੇ ਪਿੰਡ ਨੂੰ ਨਾਲ ਲੈ ਕੇ ਤੁਰਾਂਗੇ। ਜਿਹੜਾ ਵੀ ਕੰਮ ਕਰਾਂਗੇ, ਸਾਰੇ ਪਿੰਡ ਦੀ ਸਲਾਹ ਦੇ ਨਾਲ, ਸਰਬਸੰਮਤੀ ਦੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਨਾਨਕਸਰ ਸੌੜੀਆਂ ਵਿਖੇ ਨਗਰ ਸੌੜੀਆਂ ਦੀ ਸਮੁੱਚੀ ਸਾਧ ਸੰਗਤ, ਸਾਬਕਾ ਅਕਾਲੀ ਦਲ ਸਰਪੰਚ, ਕਾਂਗਰਸੀ ਸਰਪੰਚ, ਆਮ ਪਾਰਟੀ, ਸਮੁੱਚੀਆਂ ਸੰਗਤਾਂ ਨੇ ਰਲ ਮਿਲ ਕੇ, ਸਮੁੱਚੀਆਂ ਪੰਚਾਇਤਾਂ ਨੇ ਰਲ ਮਿਲ ਕੇ ਨਗਰ ਦੀ ਸੇਵਾ ਵਾਸਤੇ ਭਾਈ ਲਾਲ ਸਿੰਘ ਨੂੰ ਨਗਰ ਦਾ ਸਰਪੰਚ ਚੁਣਿਆ ਹੈ। ਨਾਲ ਪੰਜ ਮੈਂਬਰ ਸਾਹਿਬਾਨ ਚੁਣੇ ਹਨ। ਇਸ ਜੋ ਉਪਰਾਲਾ ਹੈ, ਸਮੁੱਚੇ ਨਗਰ ਨੇ ਬੜੇ ਪਿਆਰ ਦੇ ਨਾਲ ਕੀਤਾ ਹੈ। ਤੇ ਸਾਧ ਸੰਗਤ ਜੀ, ਇਹ ਜਿਹੜਾ ਉਪਰਾਲਾ ਵਾ, ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਹੈ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਮੁੱਚੀਆਂ ਸੰਗਤਾਂ ਨੇ ਭਾਈ ਲਾਲ ਸਿੰਘ ਨੂੰ ਨਗਰ ਦੀ ਸੇਵਾਦਾਰੀ ਜਿਹੜੀ ਹੈ ਸਰਪੰਚੀ ਰਾਹੀਂ ਦਿੱਤੀ ਹੈ। ਸਮੁੱਚੀਆਂ ਸੰਗਤਾਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ, ਸਤਿਕਾਰਯੋਗ ਮਹਾਂਪੁਰਸ਼ ਬਾਬਾ ਕੁਲਬੀਰ ਸਿੰਘ ਜੀ, ਬਾਬਾ ਦਿਲਬਾਗ ਸਿੰਘ, ਜਥੇਦਾਰ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਸਮੁੱਚੀਆਂ ਸੰਗਤਾਂ ਨੂੰ ਇਕੱਤਰ ਕੀਤਾ ਗਿਆ, ਸਾਰੇ ਸਰਪੰਚ ਮੋਹਤਬਰ ਨਗਰ ਦਿਆਂ ਨੂੰ ਇਕੱਤਰ ਕੀਤਾ ਗਿਆ। ਉਹਨਾਂ ਦੀ ਇਕੱਤਰਤਾਈ ਵਿੱਚ ਮਹਾਂਪੁਰਸ਼ਾਂ ਨੇ ਭਾਈ ਲਾਲ ਸਿੰਘ ਨੂੰ ਇਹ ਸੇਵਾ ਜਿਹੜੀ ਹੈ ਸਰਪੰਚੀ ਦੀ ਬਖਸ਼ਿਸ਼ ਕੀਤੀ ਆ। ਪੰਜ ਮੈਂਬਰ ਸਾਹਿਬਾਨ ਚੁਣੇ ਗਏ ਹਨ। ਸਮੁੱਚੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।